ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਮੌਤ ਨੂੰ ਹਟਕ ਦਿੱਤਾ ਗੋਇੰਦਵਾਲ ਸਾਹਿਬ ਕਿ ਮੌਤ ਨਹੀਂ ਵੜੇਗੀ, ਜਦੋਂ ਮਾਈ ਦਾ ਇਕਲੌਤਾ ਪੁੱਤ ਮਹਾਰਾਜ ਨੇ ਜਿਉਂਦਾ ਕੀਤਾ ਤੇ ਨਾਲ ਹੀ ਇਹ ਬਚਨ ਕੀਤਾ ਵੀ ਜਿੰਨਾ ਚਿਰ ਸਾਡਾ ਸਰੀਰ ਹੈ ਓਨਾ ਚਿਰ ਇੱਥੇ ਕਿਸੇ ਦਾ ਮਰੇਗਾ ਨਹੀਂ ਕੋਈ। ਕਿਸੇ ਪੁਰਸ਼ ਦਾ ਮਰਨਾ ਕਿਸੇ ਉਹ ਤੇ ਵੱਖਰੀ ਗੱਲ, ਕੋਈ ਨਹੀਂ ਮਰਿਆ, ਕੋਈ ਪਸ਼ੂ ਪੰਛੀ ਤਾਈਂ ਨਹੀਂ ਮਰਿਆ ਗੋਇੰਦਵਾਲ ਸਾਹਿਬ ਵਿੱਚ ਜਿੰਨਾ ਚਿਰ ਗੁਰੂ ਅਮਰਦਾਸ ਸਾਹਿਬ ਜੀ ਸਰੀਰ ਕਰਕੇ ਰਹੇ। ਔਰ ਗਰੀਬ ਨਵਾਜ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬੇਅੰਤ ਕੌਤਕ ਚੋਜ ਹਨ। ਗੁਰੂ ਅਮਰਦਾਸ ਕੀ ਅਕਥ ਕਥਾ ਹੈ ਇੱਕ ਜੀ ਕਛ ਕਹੀ ਨਾ ਜਾਏ। ਔਰ ਸਤਿਗੁਰੂ ਜੀ ਨੇ ਗੁਰਤਾ ਗੱਦੀ ਗੁਰੂ ਰਾਮਦਾਸ ਸਾਹਿਬ ਜੀ ਨੂੰ।